ਤੁਸੀਂ ਜਵਾਨੀ ਗੱਲ ਲੱਗੇ ਹੋ ਲੋਕ ਸਾਡੇ ਵਰਗੇ ਸਮਾਜ ਸੇਵੀ ਨੂੰ ਫੁੱਦੂ ਦੱਸਦੇ ਆ ਤੁਸੀਂ ਜਿਹੜੇ ਕਿੱਟਾ ਵੇਚਣ ਵਾਲੇ ਹੋ ਜਾਂ ਤੁਹਾਨੂੰ ਜਿਹੜੇ ਸ਼ਹਿ ਦੇਣ ਵਾਲੇ ਨੇ ਉਹ ਚੰਗੇ ਭਲੇ ਨੇ ਅਸੀਂ ਹੈ ਮਰਨੇ ਤੇ ਨਹੀਂ ਡਰਦੇ ਨਾ ਅਸੀਂ ਉਹਦੇ ਡਰਦੇ ਹਾਂ ਅਸੀਂ ਮਰਨ ਤੋਂ ਨਹੀਂ ਡਰਦੇ ਮੇਰਾ ਭਰਾ ਆਰ ਜਾਂ ਪਰ ਜਾਂ ਪਰ ਨਾਤੇ ਨੂੰ ਮਰਾਈ ਦੋ ਕਾਮਣੇ ਸਾਡੇ ਕੋਲ ਕਿੰਨੇ ਨੇ ਫੌਜੀ ਮਰਵਾਇਆ ਜੀ ਉਹਦੀ ਘਰ ਵਾਲੀ ਪੁਲਿਸ ਦੇ ਵਿੱਚ ਮਲਾਜਮ ਉਹ ਵਿਧਵਾ ਕਰਵਾਤੀ ਬੱਚਾ 8 ਮਹੀਨੇ ਦਾ ਉਹ ਵਿਚਾਰਾ ਨਾਥ ਕਰਾਤਾ ਇਹਨੇ ਛੱਡੜੇ ਨੂੰ ਕਹੋ ਵੀ ਨਾ ਤੁਹਾਡੇ ਪਰ ਵੀ ਹੋ ਜਾਣਾ ਸ਼ਹਿ ਦੇਣੇ ਦਾ ਜਿਹੜਾ ਤੁਹਾਡਾ ਘਰ ਤੇ ਜਾਇਦਾਦ ਜਾਣੀ ਉਹ ਲੱਗ ਗੱਲਾਂ ਨਾ ਨਾ ਇਹ ਕਰਦਾ ਕੀ ਆ ਚਿੱਟਾ ਵੇਚ ਕੇ ਜੁਵਾਨੀ ਗਾਲ ਕੇ ਕਰਦਾ ਕੀ ਆ ਰੱਬ ਨੂੰ ਮੰਨਣਾ ਹਾਂ ਇੱਕ ਮੋੜਿਆ ਦੇ ਆੜੀ ਛੜਦੇ ਇਹ ਦੋਨੀ ਸੀਤਾ ਸਿੰਘਾਂ ਦੀਆਂ ਧਰਤੀਆਂ ਨੇ ਮਾਛਵਾੜਾ ਸਾਹਿਬ ਤੇ ਚਮਕੌਰ ਸਾਹਿਬ ਜਿਹੜੀਆਂ ਤੁਸੀਂ ਗਲਤੀਆਂ ਉਹ ਵੀ ਤੁਹਾਨੂੰ ਦੱਸਣੇ ਪੈਣੇ ਆ ਸਤਿ ਸ਼੍ਰੀ ਅਕਾਲ ਜੀ ਮੈਂ ਗੁਰਿੰਦਰ ਸਿੰਘ ਨੂਰਪੁਰ ਹਲਕਾ ਸਮਰਾਲਾ ਬਲਾਕ ਸ਼੍ਰੀ ਮਾਛਵਾੜਾ ਸਾਹਿਬ ਤੋਂ ਰਾਤ ਅਸੀਂ ਚਿੱਟੇ ਵਾਲਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਸੀਗੀ ਸਾਂਝੀ ਮੁਹਿੰਮ ਚਮਕੌਰ ਸਾਹਿਬ ਹਲਕੇ ਤੋਂ ਸਾਡੀ ਟੀਮ ਸੀਗੇ ਸਾਡੇ ਤਾਰਾ ਚੰਦ ਭਰਾ ਜਿਹੜੇ ਉਧਰ ਆਪਣੇ ਚਮਕੌਰ ਸਾਹਿਬ ਹਲਕੇ ਦੇ ਵਿੱਚ ਚਿੱਟੇ ਵਾਲਿਆਂ ਦੇ ਖਿਲਾਫ ਕੰਮ ਕਰ ਰਹੇ ਹੇ ਨੇ ਅਸੀਂ ਦੋ ਬੰਦੇ ਐਡਿਕਟਡ ਲਿੱਤੇ ਜਿਹੜੇ ਕਹਿੰਦੇ ਸੀਗੇ ਅਸੀਂ ਚਿੱਟਾ ਛੱਡਣਾ ਚਾਹੁੰਦੇ ਆ ਤੇ ਉਹ ਸਾਨੂੰ ਮਿਲੇ ਵੀ ਸਾਡੀ ਹੈਲਪ ਕਰੋ ਅਸੀਂ ਉਹਨਾਂ ਨੂੰ ਕਿਹਾ ਵੀ ਪਹਿਲਾਂ ਤੁਸੀਂ ਬੰਦੇ ਫੜਾਓ ਵੀ ਜਿੰਨਾਂ ਤੋਂ ਤੁਸੀਂ ਲੈ ਕੇ ਆਉਂਦੇ ਸੀਗੇ ਉਹਨਾਂ ਜਰੀਏ ਅਸੀਂ ਟਰੈਪ ਲਾਇਆ ਸ਼ੇਰਪੁਰ ਚੌਂਕੀ ਆਪਣੇ ਮਛਵੜਾ ਸਾਹਿਬ ਬਲਾਕ ਦੇ ਵਿੱਚ ਪੈਂਦੀ ਆ ਉੱਥੇ ਅਸੀਂ ਸਾਂਝਾ ਟਰੈਪ ਲਾ ਕੇ ਬੰਦਾ ਇੱਕ ਚੱਕਿਆ ਤੇ ਉਸ ਤੋਂ ਬਾਅਦ ਉਹਨੂੰ ਚੱਕਣ ਤੋਂ ਬਾਅਦ ਅਸੀਂ ਉਹਨੂੰ ਪੁੱਛਿਆ ਵੀ ਤੂੰ ਹੁਣ ਦੱਸ ਕਿੱਥੋਂ ਲੈ ਕੇ ਆਉਣਾ ਉਹ ਬੰਦੇ ਨੇ ਨਾਲ ਦੇ ਪਿੰਡ ਦੇ ਬੰਦੇ ਦਾ ਨਾਂ ਲਿੱਤਾ ਵੀ ਮੈਂ ਉਹ ਫਲਾਣੇ ਬੰਦੇ ਤੋਂ ਲੈ ਕੇ ਆਉਣਾ ਸਟਾਫਗੜ੍ਹ ਤੋਂ ਤੇ ਉਹ ਬੰਦਾ ਹਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ ਤੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਆ ਜਿਹੜਾ ਚਿੱਟੇ ਦਾ ਕੋਡ ਆ ਸਾਡੇ ਪੰਜਾਬ ਚੋਂ ਕੱਢਿਆ ਜਾਵੇ ਸਾਡੀ ਜਿੱਦਾਂ ਦੀ ਵੀ ਲੋੜ ਆ ਸਾਡੀ ਹੈਲਪ ਦੀ ਲੋੜ ਆ ਅਸੀਂ ਕਰਨ ਲਈ ਤਿਆਰ ਆ ਸਾਨੂੰ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਹੈਗੀ ਪਰ ਅਸੀਂ ਆ ਗੁਰੂਆਂ ਪੀਰਾਂ ਦੀ ਧਰਤੀ ਤੋਂ ਇਹ ਜਿਹੜਾ ਕੋਡ ਆ ਇਹ ਕੱਢਣਾ ਚਾਹੁੰਦੇ ਆ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਧਿਆਨ ਚ ਵੀ ਗੱਲ ਆਈ ਆ ਵੀ ਕੁਛ ਸ਼ੇਰਪੁਰ ਦੇ ਕੋਲ ਇੱਕ ਬੰਦਿਆ ਨੇ ਟਰੈਪ ਲਾ ਕੇ ਇੱਕ ਬੰਦਾ ਫੜਿਆ ਜਿਹੜਾ ਕਿ ਨਸ਼ਾ ਵੇਚਦਾ ਸੀ ਉਹ ਤੋਂ ਬਕਾਇਦਾ ਤੌਰ ਤੇ ਉਹ ਬੰਦਿਆ ਨੇ ਆਪ ਟਰੈਪ ਲਾ ਕੇ ਫੜਿਆ ਤੇ ਦੂਸਰੀ ਗੱਲ ਇਹ ਵੀ ਉਹਸ ਬੰਦੇ ਨੇ ਇਹ ਵੀ ਦੱਸਿਆ ਵੀ ਅੱਗਿਓ ਕਿੱਥੋਂ ਨਸ਼ਾ ਲੈ ਕੇ ਆਉਂਦਾ ਸੋ ਬੜੀ ਮੰਦ ਭਾਗੀ ਗੱਲ ਆ ਵੀ ਉਹ ਪਿੰਡ ਨੇ ਜਿੱਥੇ ਵਿੱਚ ਇਹ ਨਿਤ ਯੁੱਧ ਨਸ਼ਿਆਂ ਵਿਰੁੱਧ ਦੀਆਂ ਸੌਹਾਂ ਖਵਾਉਂਦੇ ਨੇ ਤੇ ਇਹਦਾ ਮਤਲਬ ਤਾਂ ਇਹੀ ਕਹਿ ਸਕਦੇ ਆਪਾਂ ਵੀ ਜਿਹੜੀ ਇਹ ਸਰਕਾਰ ਦੀ ਮੁਹਿੰਮ ਹੈ ਇਹ ਕੇਵਲ ਕਾਗਜ਼ਾਂ ਤੱਕ ਸੀਮਿਤ ਹੈ ਐਡਵਰਟਾਈਜ਼ਮੈਂਟ ਤੱਕ ਸੀਮਿਤ ਹੈ ਅਸਲ ਮੈਨੇ ਜੇ ਪਿੰਡਾਂ ਦੇ ਵਿੱਚ ਸ਼ਰਿਆਂ ਵਿੱਚ ਟਟਾ ਵਿਖ ਰਿਹਾ ਤੇ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਜਦੋਂ ਕੋਈ ਬੰਦਾ ਫੜਿਆ ਜਾਂਦਾ ਕਿਉਂਨੇ ਕਿਸੇ ਦਾ ਨਾਮ ਵੀ ਲਿਆ ਬਕਾਇਦਾ ਉਹ ਵਾਇਰਲ ਤੇ ਮੈਂ ਸੁਣਿਆ ਵੀ ਉਹ ਕੀ ਤੋਂ ਲੈ ਕੇ ਆਉਂਦਾ ਸਟਾਫਗਰ ਦੇ ਕਿਸ ਬੰਦੇ ਤੋਂ ਨਸ਼ਾ ਲੈ ਕੇ ਆਉਂਦਾ ਪਰ ਉਸ ਬੰਦੇ ਤੇ ਕੋਈ ਕਾਰਵਾਈ ਕੱਲ ਨਹੀਂ ਕੀਤੀ ਗਈ ਬਹੁਤ ਦੁੱਖ ਲੱਗਦਾ ਤੇ ਇਹ ਸਮਝਣ ਦੀ ਲੋੜ ਆ ਵੀ ਜਿਹੜੇ ਬੰਦੇ ਅੱਜ ਜਿਹੜੀ ਸਰਕਾਰ ਅੱਜ ਕਹਿੰਦੀ ਆ ਕੇਵਲ ਤੇ ਕੇਵਲ ਇੱਕ ਪਾਰਟੀ ਦੇ ਨੁਮਾਇੰਦਿਆਂ ਨੂੰ ਲੈ ਕੇ ਪਿੰਡਾਂ ਜਾ ਕੇ ਜੁੱਧ ਨਸ਼ਿਆਂ ਵਿਰੋਧਾ ਪ੍ਰਚਾਰ ਕਰ ਰਹੀ ਹੈ ਉਹਨਾਂ ਨੂੰ ਸਮਾਜ ਨੂੰ ਇਕੱਠੇ ਲੈ ਕੇ ਜਾਣ ਦੀ ਲੋੜ ਆ ਉਹਨਾਂ ਨੇ ਸਮਝਣਾ ਚਾਹੀਦਾ ਵੀ ਇਹ ਦਰਦ ਆ ਜਿਹੜਾ ਸਮੁੱਚੇ ਪੰਜਾਬ ਦਾ ਦਰਦ ਆ ਨਾ ਕਿ ਕੇਵਲ ਇੱਕ ਪਾਰਟੀ ਦਾ ਦਰਦ ਆ ਸੋ ਬਾਕੀਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਕੈਂਪੇਨ ਚਲਾਉਣੀ ਚਾਹੀਦੀ ਸੀ ਦੂਸਰਾ ਮੈਨੂੰ ਤਾਂ ਕਈ ਵਾਰ ਇਹ ਵੀ ਸ਼ੱਕ ਹੁੰਦਾ ਵੀ ਜਿਹੜੇ ਬੰਦੇ ਆਪ ਨਿਤ ਜਾ ਕੇ ਪਿੰਡਾਂ ਸੌਹਾ ਖਾਂਦੇ ਨੇ ਸ਼ਾਮ ਨੂੰ ਬਥੇਰੇ ਵਿੱਚੋਂ ਆਵ ਰੱਜੇ ਬੈਠੇ ਹੁੰਦੇ ਆ ਸੋ ਇਹ ਕਿੱਧਰ ਨੂੰ ਜਾ ਰਹੇ ਨੇ ਕੀ ਕਰ ਰਹੇ ਨੇ ਕੇਵਲ ਐਡਵਰਟਾਈਜ਼ਮੈਂਟ ਤੱਕ ਸੀਮਤ ਰੱਖਿਆ ਤੇ ਇਸ ਗੱਲ ਦੇ ਵਿੱਚ ਕੱਲ ਦੀ ਜੇ ਮੈਂ ਕਹਾ ਪ੍ਰਸ਼ਾਸਨ ਦਾ ਜੋ ਵਤੀਰਾ ਸੀ ਉਹ ਵੀ ਸ਼ੱਕ ਦੇ ਦਾਇਰੇ ਚ ਆਉਂਦਾ ਵੀ ਇਹਨਾਂ ਦੇ ਲੋਕਜਦ ਆਪ ਟਰੈਪ ਲਾ ਕੇ ਫੰਡ ਆਪ ਉਹ ਨਾਮ ਲੈਣ ਫਿਰ ਵੀ ਉਹਨਾਂ ਤੇ ਪੂਰੀ ਕਾਰਵਾਈ ਨਾ ਹੋਵੇ ਬੜਾ ਗੰਭੀਰ ਮੁੱਦਾ ਆ ਅੱਜ ਦੀ ਪੰਜਾਬੀ ਦਾ ਮੁੱਦਾ ਆ ਅੱਜ ਦੇ ਪੰਜਾਬ ਦਾ ਮੁੱਦਾ ਆ ਇਹਨੂੰ ਸਰਕਾਰ ਨੂੰ ਬਹੁਤ ਹੀ ਸਹਿਣਸ਼ੀਲਤਾ ਅਤੇ ਦਲੇਰੀ ਨਾਲ ਇਸ ਲਈ ਐਕਸ਼ਨ ਲੈਣੇ ਚਾਹੀਦੇ ਪਰ ਇਹ ਕੇਵਲ ਪਾਰਟੀਬਾਜੀ ਤੇ ਜਾਂ ਕੇਵਲ ਚੰਦ ਬੰਦਿਆਂ ਤੇ ਨਾਮ ਲਾ ਕੇ ਤੇ ਐਡਵਰਟਾਈਜ਼ਮੈਂਟ ਤੇ ਸਰਕਾਰ ਰਹਿ ਗਈ ਹੈ ਵੀਡੀਓ ਵਾਇਰਲ ਕਰਨ ਵਾਲੇ ਬੰਦੇ ਦਾ ਕਹਿਣਾ ਮਛੋੜੇ ਏਰੀਆ ਦੇ ਵਿੱਚ ਜ਼ਿਆਦਾ ਨਸ਼ਾ ਵਿਕ ਰਿਹਾ ਕੀ ਸਾਡੇ ਜਿਹੜੇ ਉਧਰੋਂ ਆ ਰਹੇ ਨੇ ਮੈਂ ਦੱਸਦਾ ਜੀ ਕੱਲ ਮੈਂ ਚੰਗੀ ਤਰ੍ਹਾਂ ਸਾਰੀ ਵੀਡੀਓ ਦੇਖੀ ਆ ਈਵਨ ਇਹ ਹੋਇਆ ਵੀ ਚਮਕੌਰ ਸਾਹਿਬ ਦੇ ਏਰੀਆ 'ਚ ਇੱਕ ਫੌਜੀ ਸੀ ਜਿਹੜਾ ਕਿ ਨਸ਼ਾ ਲੈ ਕੇ ਗਿਆ ਮਰ ਗਿਆ ਸੀ ਤੇ ਉਸ ਦੀ ਜੋ ਕਹਾਣੀ ਸੀ ਵੀ ਉਹ ਸ਼ੇਰਪੁਰ ਪਿੰਡ ਜੋ ਸਮਰਾਲੇ ਹਲਕੇ ਦੇ ਵਿੱਚ ਆਉਂਦਾ ਮੱਛਵਾੜੇ ਬਲਾਕ 'ਚ ਪਿੰਡ ਆਉਂਦਾ ਉੱਥੋਂ ਨਸ਼ਾ ਲੈ ਕੇ ਗਿਆ ਸੀ ਤੇ ਕੱਲ ਵੀ ਜਿਹੜਾ ਬੰਦਾ ਫੜਿਆ ਗਿਆ ਉਹ ਵੀ ਸ਼ੇਰਪੁਰ ਤੋਂ ਹੀ ਫੜਿਆ ਗਿਆ ਤੇ ਉਹਨੇ ਦੱਸਿਆ ਵੀ ਸ਼ਤਾਬਗੜ ਤੋਂ ਨਸ਼ਾ ਮਿਲ ਰਿਹਾ ਸੋ ਸਾਡੇ ਇਲਾਕੇ ਦੇ ਵਿੱਚ ਬڑے ਦੁੱਖ ਦੀ ਗੱਲ ਆ ਵੀ ਪਵਿੱਤਰ ਧਰਤੀ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾ ਦੀ ਚਰਨਛੋਪਾ ਰਵਤ ਧਰਤੀ ਹੋਵੇ ਉੱਥੇ ਨਸ਼ਿਆਂ ਦਾ ਪਸਾਰ ਏਡੇ ਵੱਡੇ ਲੈਵਲ ਤੇ ਹੋ ਗਿਆ ਜਾਂ ਤਾਂ ਸਰਕਾਰ ਕੇਵਲ ਅੱਖਾਂ ਬੰਦ ਕਰੀ ਬੈਠੀ ਆ ਜਾਂ ਵੱਡੇ ਮਗਰਮੱਛਾਂ ਨੂੰ ਵਿਚਾਰ ਰਹੀ ਆ ਜੇ ਕੋਕਰਨ ਦੀ ਲੋੜ ਆ ਕਿ ਕਿਹੜੇ ਉਹ ਬੰਦੇ ਨੇ ਜਿਹੜੇ ਸਾਡੇ ਇਸ ਇਲਾਕੇ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਆ